ਸ੍ਰੀ ਭਗਵਤੀ ਸਤੋਤਰ ਸਮਾਪਤੰ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਸ਼ਟਕ ਛਤਰੀ, ਵਿਸ਼ਵਪਾਲ ਭੂਪਾਲ ਪਸ਼ਪਲ ਪਸ਼ਰਣ ਕਛ ਅਤਰੀ, ਰਾਜ ਮੰਡਾਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ, ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ, ਨਿਤ ਜੋਤੀ ਮੁਕਤਦਾਇਕ ਧਾਰਾ ਤਰ ਕਿਰਪਾਨ ਹੈ, ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ, ਅਕਾਲ ਜੋਤ ਨਿਹ ਕਲੰਕਾ ਮਹਾਬਲੀ ਤ੍ਰਿਤਮਾਨ ਹੈ, ਭਵਮਾਨ ਕਾ ਖਲਹਾਨ ਕਾ ਰਸਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਵਤੀਸ਼ਾ ਪੜੈ ਜੋ ਨਿਤ ਛਤਰੀ, ਰਣ ਜੀਤ ਲਹਿ ਨਿਰਭੀਤ ਲਹਿ ਰਿੱਧ ਸਿੱਧ ਪਾਵੈ ਅਤਰੀ, ਲਹਿ ਬੇਦ ਭੇਦ ਜੋ ਪੜੈ ਵਿਪਰ ਬੈਸ ਧਨ ਸੁਖ ਸੰਪਦਾ ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਗੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹੱਥ ਸ਼ਮਸ਼ੀਰ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹੱਥ ਸ਼ਮਸ਼ੀਰ। ਦੋਹਰਾ। ਜਾ ਬਿਧ ਨਾਮ ਉਚਾਰ ਬਿਧ ਪੁਨਾ ਕਹਿਓ ਪਰਜੋਗ, ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗ। ਦੋਹਰਾ। ਜਾ ਬਿਧ ਨਾਮ ਉਚਾਰ ਬਿਧ ਪੁਨਾ ਕਹਿਓ ਪਰਜੋਗ, ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗ।